ਅਸੀਂ ਪਹੁੰਚ ਗਏ ਸੀਗੇ ਜ਼ੋਜੀਲਾ ਟੌਪ, ਜੋ ਕਿ ਸੋਨਮਾਰਗ ਤੋਂ ਥੋੜਾ ਜਿਹਾ ਪਿੱਛੇ ਆ। ਦੇਖੋ ਇੱਧਰ ਆਈ ਲਵ ਜ਼ੋਜੀਲਾ, ਤੇ ਇੱਧਰ ਦੇਖੋ ਬਰਫ਼ ਦੀ ਪੂਰੀ ਪਹਾੜਾਂ ਦੇ ਵਿੱਚ ਬਰਫ਼। ਤੇ ਮੈਂ ਪੂਰੇ ਅੱਗੇ ਤਾਂ ਤੁਹਾਨੂੰ ਦਿਖਾ ਨਹੀਂ ਸਕਦੇ ਕਿਉਂਕਿ ਆ ਦੇਖੋ ਅੱਜ ਫੇਰ ਪੈਰਾਂ ਕੱਪੜਿਆਂ ਦਾ ਬੁਰਾ ਹਾਲ ਆ। ਇੱਥੇ ਬਹੁਤ ਜ਼ਿਆਦਾ ਬਰਫ਼ ਸੀ, ਇਸ ਕਰਕੇ ਤੇ ਪਾਣੀ ਹੋਣ ਕਰਕੇ ਅਸੀਂ ਕੁਝ ਵੀ ਨਹੀਂ ਦਿਖਾ ਸਕੇ। ਤੇ ਆਹ ਦੇਖੋ ਇੱਧਰ ਇਹ ਸਾਰੀ ਬਰਫ਼ ਇਹ ਥੱਲੇ ਸੀਗੀ ਆ ਜਿਹੜੀ ਆਹ ਪਹਾੜ ਦੇ ਪਿਛਲੇ ਪਾਸੇ ਬੈਕ ਸਾਈਡ, ਇੱਥੇ ਸਾਨੂੰ ਧੁੱਪ ਮਿਲੀ ਆ ਤੇ ਅਸੀਂ 2 ਮਿੰਟ ਵੀਡੀਓ ਬਣਾਉਣ ਲੱਗੇ ਆ। ਤੇ ਦੇਖੋ ਇਧਰੋਂ ਵਿਊ ਦੇਖੋ, ਅੱਗੇ ਦੇਖੋ, ਅੱਜ ਇਸ ਰਸਤੇ ਅੱਗੇ ਅਸੀਂ ਜਾਣਾ। ਤੇ ਦੋਸਤੋ 11,600 ਫੁੱਟ ਦੀ ਉਚਾਈ ਤੇ ਜ਼ੋਜੀਲਾ ਟੌਪ ਆ।
ਦੋਸਤੋ, ਲਦਾਖ ਦਾ ZojilaPass ਲਾਸਟ ਕ੍ਰਾਸ ਕਰਨ ਤੇ ਅਸੀਂ ਪਹੁੰਚ ਗਏ ਆ ਕਸ਼ਮੀਰ ਦੀਆਂ ਹਸੀਨ ਵਾਦੀਆਂ ਦੇ ਵਿੱਚ। ਠੰਡਾ ਠੰਡਾ ਮੌਸਮ ਸੀ ਤੇ ਇਹ ਨਦੀ ਆ ਜੋ ਸੋਨਮਾਰਗ ਤੋਂ ਅੱਗੇ ਜਾਂਦੀ ਆ, ਆਉਂਦੀ ਲਦਾਖ ਵਾਲੇ ਪਾਸੋਂ। ਇੱਥੇ ਕੁਝ ਟੈਂਟ ਲੱਗੇ ਸੀ ਤੇ ਅਸੀਂ ਸੋਚਿਆ ਤੇ ਆਪਾਂ ਵੀ ਕੈਂਪਿੰਗ ਇੱਥੇ ਕੀਤੀ ਜਾਵੇ।
ਤੇ ਇੱਧਰ ਦੇਖੋ ਆ ਬਰਫ਼, ਇੱਥੇ ਟੈਂਟ ਲਾਉਣ ਲੱਗੇ ਆ, ਖੜਾ ਆਪਣਾ ਬਾਈਕ। ਹਾਂਜੀ, ਗੁੱਡ ਮਾਰਨਿੰਗ ਦੋਸਤੋ, ਅੱਜ ਇੱਕ ਨਵੀਂ ਸਵੇਰ ਤੇ ਤੁਹਾਡਾ ਸਵਾਗਤ ਹੈ। ਤਾਂ ਦੇਖੋ ਇੱਧਰ ਪਿੱਛੇ ਟ੍ਰੈਫਿਕ ਬਹੁਤ ਜ਼ਿਆਦਾ ਸੀ। ਰਾਤ ਟ੍ਰੈਫਿਕ ਦੇ ਵਿੱਚ ਦੀ ਹੋ ਕੇ ਇੱਥੇ ਟੈਂਟ ਲਾਇਆ ਸੀ, ਆ ਖੜੇ ਅਸੀਂ। ਹੁਣ ਅਸੀਂ ਅੱਗੇ ਚੱਲਣ ਲੱਗੇ ਆ, ਅੱਗੇ ਚੱਲਦੇ ਆ ਅਸੀਂ ਗੁਲਮਾਰਗ ਤੋਂ ਹੋ ਕੇ ਸ਼ਾਇਦ ਸ਼੍ਰੀਨਗਰ ਪਹੁੰਚਾਂਗੇ। ਸ਼੍ਰੀਨਗਰ ਕੋਈ ਜ਼ਿਆਦਾ ਦੂਰ ਨਹੀਂ। ਤਾਂ ਦੋਸਤੋ ਟੈਂਟ ਪੈਕਿੰਗ ਕਰਨ ਲੱਗੇ, ਸਾਰਾ ਸਮਾਨ ਪੈਕ ਹੋ ਗਿਆ ਆਪਣਾ। ਆਹ ਦੇਖੋ ਬੈਗ ਰੈਡੀ ਆ, ਬਾਕੀ ਇਕੱਲਾ ਟੈਂਟ ਰਹਿ ਗਿਆ ਲਾਉਣ ਵਾਲਾ। ਬਾਕੀ ਤੁਹਾਨੂੰ ਦਿਖਾਉਂਦੇ ਆ, ਬਾਕੀ ਓਕੇ ਆ ਸਭ ਕੁਝ। ਅੱਗੇ ਚੱਲਦੇ ਆ ਫਿਰ। ਤੇ ਆਹ ਦੇਖੋ ਆ ਬੈਠਾ ਅੰਦਰ।
ਹਾਂਜੀ, ਕਿਵੇਂ ਹੋ?
ਹੋ ਗਈ ਪੈਕਿੰਗ?
ਪੈਕਿੰਗ ਹੋ ਗਈ ਬਸ।
ਹੁਣ ਕਿੱਥੇ ਚੱਲਣਾ ਆਪਾਂ ਫਿਰ?
ਸ਼੍ਰੀਨਗਰ।
ਹਾਂਜੀ ਦੋਸਤੋ, ਸ਼੍ਰੀਨਗਰ ਚੱਲਦੇ ਹਾਂ ਆਪਾਂ। ਆਪਾਂ ਪਹੁੰਚ ਜਾਂਗੇ ਘੰਟੇ 2 ਘੰਟਿਆਂ 'ਚ। ਤੇ ਉਸ ਤੋਂ ਅੱਗੇ ਸ਼੍ਰੀਨਗਰ ਦੇ ਵਿੱਚ ਜੋ ਕੁਝ ਵੀ ਹੈ ਕੋਈ ਵਧੀਆ ਬਹੁਤ ਕੁਝ ਵੀ ਸੁੰਦਰ ਵਿਊ ਹੈਗਾ, ਡਲ ਲੇਕ ਆ ਤੇ ਦੋ ਤਿੰਨ ਹੋਰ ਪਾਸ ਪੁੱਛੇ ਸੀ, ਉਹ ਅਸੀਂ ਚੱਲਦੇ ਆ, ਦੇਖਦੇ ਆ ਫਿਰ ਕੀ ਕੀ ਮਾਹੌਲ ਆ। ਆਹ ਖੜਾ ਝੋਟਾ ਆਪਣਾ ਰੈਡੀ, ਬਾਕੀ ਥੋੜਾ ਸਮਾਨ ਜੋ ਖਿਲਰਿਆ ਬਿਖਰਿਆ ਆ ਇਹ ਹੋ ਜਾਣਾ। ਇੱਧਰ ਬੈਟਰੀ ਲੱਗੀ ਪਈ ਆ।
ਆਹ ਦੇਖੋ ਦੋਸਤੋ, ਸਾਰੇ ਧਰਮਾਂ ਦਾ ਸਤਿਕਾਰ, ਹਿੰਦੂ, ਮੁਸਲਿਮ, ਸਿੱਖ, ਈਸਾਈ, ਸਭ ਧਰਮਾਂ ਦੇ ਧਾਰਮਿਕ ਝੰਡੇ ਲੱਗੇ ਆ ਸੋਨਮਾਰਗ ਸਿਟੀ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਦੋਸਤੋ, ਸੋਨਮਾਰਗ ਸਿਟੀ ਕ੍ਰਾਸ ਕਰਨ ਤੋਂ ਬਾਅਦ ਇੱਕ ਵਿਊ ਸੀ ਜੋ ਤੁਸੀਂ ਦੇਖ ਰਹੇ ਹੋ, ਬਹੁਤ ਹੀ ਐਂਡ ਗੱਲਬਾਤ ਆ। ਜਿਵੇਂ ਕਿ ਆਪਾਂ ਦੇਖਦੇ ਆ ਕਸ਼ਮੀਰ ਇੱਕ ਸਵਰਗ ਆ, ਵਾਕਈ ਇੱਕ ਸਵਰਗ ਕਸ਼ਮੀਰ। ਦੇਖੋ ਚਾਰੇ ਪਾਸੇ ਇੱਧਰ ਜੋ ਤੁਸੀਂ ਆਹ ਦੇਖ ਰਹੇ ਹੋ ਪੱਥਰਾਂ ਦੇ ਵਿੱਚ ਇਹ ਕੈਂਪਿੰਗ ਸਾਈਟ, ਪਹਿਲਾਂ ਹੀ ਲੋਕਾਂ ਨੇ ਆਪਣੇ ਆਪਣੀ ਜਗ੍ਹਾ ਤੇ ਪੱਥਰ ਰੱਖ ਕੇ ਜਗ੍ਹਾ ਚੁਣ ਲਈ। ਜਿਵੇਂ ਕਿ ਹੁਣ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਅਮਰਨਾਥ ਯਾਤਰਾ ਸ਼ੁਰੂ ਹੋਣੀ ਆ ਤੇ ਇੱਥੇ ਜਗ੍ਹਾ ਤੇ ਕੈਂਪਿੰਗ ਸਾਈਟ ਲੱਗਦੀ ਆ। ਇੱਧਰ ਕੁਝ ਹੋਟਲ ਹੋਮ ਸਟੇ ਵੀ ਆ।
ਤੇ ਇਹ ਜੋ ਨਦੀ ਆ, ਇਹ ਪਿੱਛੇ ਤੋਂ ਸਾਡੇ ਨਾਲ ਚੱਲਦੀ ਆ ਰਹੀ ਆ ਲਦਾਖ ਵਾਲੇ ਪਾਸਿਓਂ। ਦੋਸਤੋ, ਇਧਰ ਕਸ਼ਮੀਰ ਵਾਲਾ ਰੋਡ ਆ ਜੋ NH 1 Delhi ਤੋਂ ਕਸ਼ਮੀਰ ਜਾਂਦਾ ਫੁੱਲ, ਇਹ ਪੂਰਾ ਵਧੀਆ ਰੋਡ ਬਣਿਆ ਹੋਇਆ। ਲਦਾਖ ਵਾਲੇ ਪਾਸੇ ਤਾਂ ਜਿਵੇਂ ਤੁਸੀਂ ਦੇਖਿਆ ਉਧਰ ਕੁਛ ਪਾਸੇ ਰੋਡ ਸੀ, ਕੁਛ ਨਹੀਂ ਸੀ, ਪਰ ਇੱਧਰ ਦੇਖੋ, ਇਹ ਸਿਰਾ ਹੀ ਆ ਕੁਛ ਮਾਹੌਲ ਵੀ, ਸੜਕਾਂ ਵੀ ਤੇ ਗ੍ਰੀਨਰੀ ਵੀ ਤੇ ਐਂਡ ਗੱਲਬਾਤ ਆ।
ਹਾਂਜੀ ਦੋਸਤੋ, ਅਸੀਂ ਸ਼੍ਰੀਨਗਰ ਪਹੁੰਚ ਗਏ, ਸ਼੍ਰੀਨਗਰ ਡਲ ਲੇਕ। ਤੇ ਤੁਸੀਂ ਦੇਖਦੇ ਪਏ ਸਾਹਮਣੇ ਡਲ ਲੇਕ ਆ ਗਈ। ਦੇਖੋ ਡਲ ਲੇਕ। ਸਾਨੂੰ ਤਾਂ ਕੁਛ ਏਦਾਂ ਦੀ ਕੋਈ ਗੱਲਬਾਤ ਲੱਗੀ ਨੀ ਗੀ, ਜਿਵੇਂ ਕੋਈ ਇੱਥੇ ਕੋਈ ਟੂਰਿਸਟ ਵੀ ਹੈ ਨਹੀਂ, ਇੰਨਾ ਵੀ ਕੋਈ ਖਾਸ ਵੀ ਹੈ ਨੀ ਗਾ, ਬਸ ਨਾਰਮਲ ਜਿਹਾ ਹੀ ਹੈਗਾ। ਗਰਮੀ ਬਹੁਤ ਆ ਗਈ ਉੱਥੇ। ਲਦਾਖ ਤਾਂ ਅਸੀਂ ਵਧੀਆ ਸੀਗੇ, ਉੱਥੇ ਟੂਰਿਸਟ ਵੀ ਵਧੀਆ ਸੀ, ਲੇਹ 'ਚ ਵੀ ਵਧੀਆ, ਸੋਨਮਾਰਗ ਜਿੱਥੇ ਰੁਕੇ ਉੱਥੇ ਵੀ ਠੰਡ ਸੀ। ਇੱਥੇ ਤਾਂ ਹੁਣ ਆਹ ਦੇ ਕੱਪੜੇ ਲਾਹ ਤੇ ਇਹਨਾਂ ਤੋਂ ਵੀ ਲਾਹੁਣ ਨੂੰ ਗਰਮੀ ਆਉਂਦੀ ਪਈ ਆ। ਦੇਖੋ ਇੱਧਰ ਹੈ ਤਾਂ ਬਹੁਤ ਲੰਬੀ ਆ, ਪਰ ਇਹ ਤਾਂ 5-5 ਹਜ਼ਾਰ ਰੁਪਈਆ ਊਂ ਮੰਗਦੇ ਆਗੇ। ਦੇਖੋ ਇੱਧਰ ਪਲੇਨ ਏਰੀਏ 'ਚ ਹੀ ਆ ਜ਼ਿਆਦਾਤਰ, ਕੋਈ ਇੰਨੀ ਟੂਰਿਸਟ ਵੀ ਹੈ ਨਹੀਂ, ਕੋਈ ਰੌਣਕ ਵੀ ਹੈ ਨਹੀਂ, ਜਿਵੇਂ ਕਹਿ ਸਕਦੇ ਆ। ਓਕੇ ਆ ਬਸ, ਦਿਲ ਨਹੀਂ ਕਰਦਾ ਇੱਥੇ ਰੁਕਣ ਨੂੰ, ਤੇ ਤਾਂ ਹੀ ਜੀ ਕਰਦਾ ਸੀ ਭੱਜ ਗਏ ਬਸ। ਵੈਸੇ ਸੁੰਦਰ ਦਾ ਵਿਊ ਬਹੁਤ ਆ। ਇੱਧਰ ਦੁਕਾਨਾਂ ਤੇ ਵਿਕਦੇ ਪਏ ਆ ਛੱਲੇ। ਆ ਖੜਾ ਜੀ ਆਪਣਾ ਮੋਟਰਸਾਈਕਲ। ਤੇ ਕੋਈ ਦੇਖੋ ਇਹ ਲੈਂਦੇ ਪਏ ਝੂਟੇ, 1000, 1500 ਇੰਨੇ ਮੰਗਦੇ ਆ। ਕੋਈ ਉਹ ਵੀ ਹੈ ਨਹੀਂ ਵੀ ਜਾਂ ਘੱਟ ਆ ਜਾਂ 1500, 1800 ਐ ਮੰਗਦੇ ਇਹਨਾਂ ਦੇ ਛੱਡੇ ਵੇ ਆ। ਕੋਈ ਵੀ ਮੇਰਾ ਵੀਰ ਇੱਥੇ ਆਵੇ ਤਾਂ ਸਿੱਧਾ ਡਾਇਰੈਕਟ ਗੱਲ ਕਰੇ। ਆ ਜਿਹੜੇ ਪੁੱਛਦੇ ਫਿਰਦੇ ਇਹਨਾਂ ਦੇ ਚੱਕਰਾਂ 'ਚ ਨਾ ਪਾਓ। ਤੇ ਸਿੱਧਾ ਕਿਸ਼ਤੀ ਵਾਲਾ ਤਾਂ 200-300 'ਚ ਵੀ ਜਾ ਵੜਦਾ, ਤੇ ਇਹ ਕਹਿੰਦੇ ਆ 1500 ਰੁਪਈਆ, 1200-1200 ਇਹ ਆਪ ਹੀ ਬਣਾਉਣ ਨੂੰ ਫਿਰਦੇ ਆ। ਆ ਮੇਰੇ ਦੋਸਤੋ, ਚੱਲਦੇ ਆ ਫਿਰ। ਇੱਥੇ ਕੋਈ ਗੱਲਬਾਤ ਲੱਗੀ ਨਹੀਂ ਕੋਈ ਏਦਾਂ ਦੀ ਕੋਈ ਚੰਗੀ। ਫਿਰ ਅਸੀਂ ਮਿਲਦੇ ਆ ਗੁਲਮਾਰਗ ਹੀ ਰੁਕਾਂਗੇ, ਉੱਥੇ ਦੇਖਦੇ ਆ ਕੀ ਮਾਹੌਲ ਆ। ਕਸ਼ਮੀਰ ਤਾਂ ਵੈਸੇ ਚਲੋ ਠੀਕ ਆ, ਵਧੀਆ ਆਪਦੀ ਜਗ੍ਹਾ ਤੇ, ਪਰ ਆਹੀ ਚੀਜ਼ ਆ ਇੱਥੇ ਦੇਖ ਲਓ, ਕੋਈ ਰੌਣਕ ਨਹੀਂ, ਕੋਈ ਕੁਛ ਨਹੀਂ, ਸੁੰਨ ਸੁਨਾ ਪਈ ਆ। ਦੇਖੋ ਇੰਨੀ ਗਰਮੀ ਆ, ਤੁਸੀਂ ਖੁਦ ਅੰਦਾਜ਼ਾ ਲਾ ਸਕਦੇ ਆ ਗਰਮੀ ਦਾ ਕਿੰਨੀ ਹੋਊਗੀ।